ਅਸੀਂ ਸਰੀਰ ਨੂੰ ਜਿੱਦਾਂ ਦਾ ਭੋਜਨ ਪਦਾਰਥ ਚਾਹੀਦਾ ਆ, ਕੈਲਸ਼ੀਅਮ ਵਾਲੇ ਫੂਡ ਚਾਹੀਦੇ ਆ, ਉੱਦਾਂ ਦੀਆਂ ਅਸੀਂ ਉਹਨੂੰ ਜਿਹੜੇ ਸੋਰਸ ਆ ਉਹ ਨਹੀਂ ਦੇ ਰਹੇ।
ਚੁੱਪ ਓਏ।
ਹੁਣ ਜੇ ਅਸੀਂ ਹੱਡੀਆਂ ਦੀ ਗੱਲ ਕਰੀਏ ਤਾਂ ਸਾਨੂੰ ਕੈਲਸ਼ੀਅਮ ਜਿਹੜਾ ਉਹ ਰੂਟੀਨ 'ਚ ਕੋਈ 2000 ਤੋਂ 3000 mg ਚਾਹੀਦਾ ਹੈ, ਭਾਵ ਕਿ ਤੁਹਾਨੂੰ ਦਿਨ ਦੇ ਘੱਟੋ ਘੱਟ 2 ਗਲਾਸ ਦੁੱਧ ਦੇ ਚਾਹੀਦੇ ਆ ਔਨ ਐਵਰੇਜ, ਪਰ ਦੁੱਧ 'ਚ ਵੀ ਕੋਈ ਕੁਆਲਿਟੀ ਹੋਵੇ। ਤੇ ਉਹਦੇ ਨਾਲ ਨਾਲ ਸਾਨੂੰ ਕੈਲਸ਼ੀਅਮ ਨੂੰ ਪੂਰਾ ਕਰਨ ਲਈ ਰੂਟੀਨ ਵਿੱਚ, ਜ਼ਿਆਦਾ ਮਾਤਰਾ ਅਸੀਂ ਨਹੀਂ ਵੀ ਲੈਂਦੇ, ਕੈਲਸ਼ੀਅਮ ਨੂੰ ਪੂਰਾ ਕਰਨ ਲਈ ਸਾਨੂੰ ਡਰਾਈ ਫਰੂਟ ਜਿਹੜੇ ਆ ਉਹਨਾਂ ਦੀ ਵਰਤੋਂ ਕਰਨੀ ਚਾਹੀਦੀ ਆ। ਪਰ ਸਾਡੇ ਭੋਜਨ ਪਦਾਰਥਾਂ 'ਚ ਇਹਨਾਂ ਚੀਜ਼ਾਂ ਦੀ ਕਿਤੇ ਨਾ ਕਿਤੇ ਕਮੀ ਆ। ਤਾਂ ਅਸੀਂ ਸੌਖਾ ਸਾਧਨ ਜਿਹੜਾ ਲੱਭ ਲੈਂਦੇ ਆ ਕਿ ਕੋਈ ਟੈਬਲੇਟ ਮਿਲੀ, ਕੋਈ ਗੋਲੀ ਮਿਲੀ, ਮੈਂ ਖਾਧੀ, 5-10 ਮਿੰਟ ਬਾਅਦ ਦਰਦ ਖਤਮ ਹੋ ਗਿਆ। ਹੁਣ ਅਸੀਂ ਟੈਬਲੇਟ ਤੇ ਆ ਜਾਈਏ, ਪੇਨ ਕਿਲਰ ਤੇ ਆ ਜਾਈਏ ਕਿ ਪੇਨ ਕਿਲਰ ਤੁਹਾਡਾ ਦਰਦ ਖਤਮ ਕਰ ਦੂਗੀ? ਇੰਨਾ ਲੰਬਾ ਦਰਦ, ਪੇਨ ਕਿਲਰ ਕਦੀ ਸਾਡਾ ਦਰਦ ਨਹੀਂ ਖਤਮ ਕਰਦੀ। ਪੇਨ ਕਿਲਰ ਜੇ ਤੁਹਾਡਾ ਦਰਦ ਖਤਮ ਕਰਦੀ ਹੋਵੇ, ਦਰਦ ਦੀ ਗੋਲੀ, ਫਿਰ ਤੁਹਾਨੂੰ ਦਰਦ ਦੁਬਾਰਾ ਕਿਉਂ ਸ਼ੁਰੂ ਹੋ ਜਾਂਦਾ ਹੈ? ਉਹ ਕੀ ਕਰਦੀ ਆ, ਜਿਹੜਾ ਦਰਦ ਸਾਡੇ, ਮੰਨ ਲਓ ਮੇਰੇ ਗੋਡੇ 'ਚ ਦਰਦ ਹੋ ਰਿਹਾ ਤੇ ਮੇਰੇ ਬ੍ਰੇਨ ਨੂੰ, ਦਿਮਾਗ ਨੂੰ ਮੈਸੇਜ ਜਾ ਰਿਹਾ ਆ ਕਿ ਮੈਨੂੰ ਗੋਡੇ 'ਚ ਦਰਦ ਹੋ ਰਿਹਾ, ਤੇ ਜਿਹੜੀ ਪੇਨ ਕਿਲਰ ਅੰਦਰ ਜਾਂਦੀ ਹੈ ਉਹ ਗੋਡੇ ਦਾ ਦਰਦ ਤੇ ਜਿਹੜਾ ਦਿਮਾਗ ਦਾ ਕਨੈਕਸ਼ਨ ਆ ਕੁਝ ਘੰਟਿਆਂ ਲਈ ਖਤਮ ਕਰ ਦਿੰਦੀ। ਸਾਨੂੰ ਇਹ ਲੱਗਦਾ ਹੈ ਕਿ ਮੇਰਾ ਦਰਦ ਖਤਮ ਹੋ ਗਿਆ। ਉੱਥੇ ਅਸੀਂ ਪੇਨ ਕਿਲਰ ਉਦੋਂ ਖਾਣੀ ਆ ਜਦੋਂ ਸਾਡੀ ਦਰਦ ਤੋਂ, ਪੰਜਾਬੀ 'ਚ ਕਹਿੰਦੇ ਕਿ ਬੁਆਹ ਹੋ ਜਾਂਦੀ ਆ, ਸਾਡੇ ਕੋਲ ਨਹੀਂ ਸਹਿਨ ਹੁੰਦਾ। ਪਰ ਉਹ ਜਿਹੜੀ ਦਰਦ ਹੋ ਰਹੀ, ਉਹ ਹੋ ਕਿਉਂ ਰਹੀ, ਅਸੀਂ ਉਹਦਾ ਹੱਲ ਲੱਭਣਾ ਆ। ਪੇਨ ਕਿਲਰ ਖਾਣੀਆਂ ਸਭ ਤੋਂ ਘਾਤਕ ਆ। ਤੁਸੀਂ ਉਹਦੇ ਨਾਲੋਂ ਗਲਤ ਫੂਡ ਖਾ ਲਓ, ਨਾ ਖਾਓ, ਉਹ ਬੈਟਰ ਆ। ਤੁਸੀਂ ਉਹਦੇ ਨਾਲੋਂ ਬਾਹਰ ਦਾ ਖਾਣਾ ਖਾ ਲਓ, ਬੈਟਰ ਆ, ਵਧੀਆ ਆ। ਪਰ ਪੇਨ ਕਿਲਰ ਇੱਕ ਇਦਾਂ ਦੀ ਮੈਡੀਸਨ ਆ ਜਿਹੜੀ ਤੁਹਾਡੇ ਆਉਣ ਵਾਲੇ ਸਮੇਂ 'ਚ, ਤੁਸੀਂ ਉਹਨੂੰ ਕਹਿ ਲਓ ਕਿ ਮਿੱਠਾ ਜ਼ਹਿਰ ਆ। ਆਉਣ ਵਾਲੇ ਸਮੇਂ 'ਚ ਤੁਹਾਨੂੰ ਕਿਡਨੀਆਂ ਦੀ ਦਿੱਕਤ, ਤੁਹਾਡਾ ਖੂਨ ਗਾੜ੍ਹਾ, BP high low ਹੋਣਾ। ਤੁਸੀਂ ਦੇਖੋ, ਤੁਹਾਡੇ ਗੋਡੇ ਤੋਂ ਜਿਹੜਾ ਦਰਦ ਜਾ ਰਿਹਾ ਉਹ ਬ੍ਰੇਨ ਨੂੰ ਮਹਿਸੂਸ ਨਹੀਂ ਹੋ ਰਿਹਾ, ਉਹ ਕੋਈ ਕਨੈਕਸ਼ਨ ਤੋੜ ਰਿਹਾ ਤੁਹਾਡਾ ਰਾਹ 'ਚ। ਉਹ ਕਨੈਕਸ਼ਨ 5-6 ਘੰਟਿਆਂ ਟੁੱਟਦਾ, ਫਿਰ ਦਰਦ ਸ਼ੁਰੂ ਹੋ ਜਾਂਦੀ। ਸੋ ਪੇਨ ਕਿਲਰ ਖਾਣੀ ਸਾਡੀ ਕਿਡਨੀਆਂ ਲਈ, ਲੀਵਰ ਲਈ, ਇੱਥੋਂ ਛੋਟੀਆਂ ਛੋਟੀਆਂ ਆਉਣ ਵਾਲੇ ਸਾਲਾਂ 'ਚ, ਆਉਣ ਵਾਲੇ ਮਹੀਨਿਆਂ 'ਚ ਬਿਮਾਰੀਆਂ ਸ਼ੁਰੂ ਹੋ ਜਾਂਦੀਆਂ। ਪੇਨ ਕਿਲਰ ਉਦੋਂ ਹੀ ਖਾਣੀ ਆ ਜਦੋਂ ਸਾਨੂੰ ਲੰਬਾ ਸਮਾਂ ਸਾਡਾ ਦਰਦ ਨਹੀਂ ਹਟਦਾ। ਅਦਰਵਾਈਜ਼ ਤੁਸੀਂ ਜਿਹੜੀ ਉਹਦੀ ਗੋਡੇ ਦੀ ਦਰਦ ਹੋ ਰਹੀ ਜਾਂ ਕੋਈ ਵੀ ਦਰਦ ਹੋ ਰਿਹਾ, ਉਹਦਾ ਹੱਲ ਲੱਭਣਾ। ਗੱਲ ਹੋ ਰਹੀ ਸੀ ਹੱਡੀਆਂ ਦੀ। ਹੱਡੀਆਂ ਦੇ ਵਿੱਚ ਸਭ ਤੋਂ ਜ਼ਰੂਰੀ ਆ ਕੈਲਸ਼ੀਅਮ, ਤੇ ਕੈਲਸ਼ੀਅਮ ਦੇ ਨਾਲ ਜੁੜਿਆ ਹੋਇਆ ਗਲੂਕੋਸਾਮਾਈਨ। ਗਲੂਕੋਸਾਮਾਈਨ ਨੂੰ ਅਸੀਂ ਸਮਝ ਲਈਏ ਕਿ ਹੱਡੀਆਂ ਦੀ ਗਰੀਸ, ਪੰਜਾਬੀ 'ਚ ਅਸੀਂ ਉਹਨੂੰ ਗਰੀਸ ਕਹਿ ਦਿੰਦੇ। ਤੇ ਇਹਦੇ ਲਈ ਸਾਨੂੰ ਜ਼ਿਆਦਾ ਮਿਹਨਤ ਮੁਸ਼ੱਕਤ ਕਰਨ ਦੀ ਜ਼ਰੂਰਤ ਨਹੀਂ। ਦਿਨ ਦੇ ਵਿੱਚ ਤੁਸੀਂ 5 ਤੋਂ 7 ਗ੍ਰਾਮ ਅਲਸੀ, ਉਹਨੂੰ ਭੁੰਨ ਲਓ, 250 ਤੋਂ 300 ਗ੍ਰਾਮ ਅਲਸੀ ਭੁੰਨ ਲਓ। 5 ਤੋਂ 7 ਗ੍ਰਾਮ ਅਲਸੀ ਭੁੰਨੀ ਹੋਈ ਦਹੀਂ ਦੇ ਵਿੱਚ ਮਿਕਸ ਕਰਕੇ ਜਾਂ ਉਹਦਾ ਪਾਊਡਰ ਬਣਾ ਕੇ ਉਹਨੂੰ ਲੱਸੀ 'ਚ ਪੀ ਲਓ। ਕਿਸੇ ਵੀ ਮੌਸਮ 'ਚ ਤੁਹਾਨੂੰ 5 ਤੋਂ 7 ਗ੍ਰਾਮ ਦੀ ਰੇਸ਼ੋ ਜਿਹੜੀ ਆ ਉਹ ਖਰਾਬ ਨਹੀਂ ਕਰੂਗੀ। ਤੇ ਰੂਟੀਨ ਵਿੱਚ ਤੁਸੀਂ 5 ਤੋਂ 7 ਬਦਾਮ, ਆਹ ਦੋ ਚੀਜ਼ਾਂ ਵੀ ਕਰਦੇ ਰਹੋ ਖਾਣੇ 'ਚ, ਤਾਂ ਅਲਸੀ ਦਾ ਤੇਲ ਜਾਂ ਤਿਲਾਂ ਦਾ ਤੇਲ, ਉਹਦੀ ਜਿੱਥੇ ਤੁਹਾਡੇ ਜੋੜਾਂ 'ਚ ਦਰਦ ਹੁੰਦੀ ਹੈ, ਤਿਲਾਂ ਦਾ ਤੇਲ ਚਿੱਟੇ ਜਾਂ ਕਾਲੇ, ਉਹ ਤੇਲ ਦੀ ਮਸਾਜ ਕਰਨੀ ਆ। ਰੂਟੀਨ 'ਚ ਹਫਤਾ, 10 ਦਿਨ, 20 ਦਿਨ, ਮਹੀਨਾ ਕਰੋਗੇ, ਆਉਣ ਵਾਲੇ ਸਮੇਂ 'ਚ ਤੁਹਾਡੀਆਂ ਦਰਦਾਂ ਜਿਹੜੀਆਂ ਉਹ ਘਟਦੀਆਂ ਜਾਣਗੀਆਂ, ਕਿਉਂਕਿ ਇਹਨਾਂ ਦੇ ਵਿੱਚ ਭਰਪੂਰ ਮਾਤਰਾ 'ਚ ਕੈਲਸ਼ੀਅਮ ਤੇ ਗਲੂਕੋਸਾਮਾਈਨ, ਜਿਹੜਾ ਸਾਡੀ ਹੱਡੀਆਂ ਦੀ ਗਰੀਸ ਨੂੰ ਪੂਰਾ ਕਰਦਾ ਰਹਿੰਦਾ ਹੈ।
ਡਾਈਜੈਸ਼ਨ ਦੀ ਆਪਾਂ ਗੱਲ ਕਰ ਰਹੇ ਸੀ ਨਾ, ਰੂਟੀਨ ਦੇ ਵਿੱਚ ਸੌਂਫ ਕੌਣ ਖਾਂਦਾ ਦਵਾਈ ਤੋਂ ਬਿਨਾਂ? ਜੇ ਮੰਨ ਲਓ ਆਪਾਂ ਨੂੰ ਰੋਟੀ ਹਜਮ ਨਹੀਂ ਹੋਈ, ਆਪਾਂ ਡਾਕਟਰ ਸਾਹਿਬ ਨੂੰ ਕਹਿੰਦੇ ਜਾ ਕੇ ਕਿ ਮੈਨੂੰ ਰੋਟੀ ਨਹੀਂ ਹਜਮ ਹੋ ਰਹੀ, ਮੈਨੂੰ ਦਵਾਈ ਦੇ ਦੇ, ਮੇਰੀ ਛਾਤੀ ਤੇ ਬੈਠਾ ਜੋ ਮੈਂ ਖਾਧਾ ਸਵੇਰ ਦਾ। ਸੌਂਫ ਖਾਂਦਾ ਕੋਈ? ਹਰੀ ਸੌਂਫ ਇੱਕ ਖਾਂਦੇ ਨੇ। ਹਾਂਜੀ, ਹਰੀ ਸੌਂਫ ਕੌਣ ਖਾਂਦਾ ਰੂਟੀਨ ਦੇ ਵਿੱਚ? ਦੋ, ਤਿੰਨ, ਤਿੰਨ ਚਾਰ ਵੋਟਾਂ ਨੇ। ਹਰੀ ਸੌਂਫ ਸੁਣੀ ਕਿਸੇ ਨੇ ਕਦੀ? ਸੁਣੀ ਹਰੀ ਸੌਂਫ? ਦੇਖੀ ਕਦੀ ਕਿਸੇ ਨੇ? ਮੈਨੂੰ ਤਾਂ ਲੱਗਦਾ ਦੇਖੀ ਵੀ ਨਹੀਂ ਕਿਸੇ ਨੇ, ਜਿੰਨੀ ਇੱਥੇ ਗਰੀਬੀ ਆਈ ਪਈ ਹੈ ਹਰੀ ਸੌਂਫ ਨੂੰ ਲੈ ਕੇ। ਹਰੀ ਸੌਂਫ ਪਤਾ ਕਿਹੜੇ ਰੰਗ ਦੀ ਹੁੰਦੀ ਹੈ? ਕਿਹੜੇ ਰੰਗ ਦੀ ਹੁੰਦੀ ਹੈ? ਹਾਂ, ਹਰੇ ਰੰਗ ਦੀ ਹੁੰਦੀ ਹੈ। ਜਦੋਂ ਆਪਾਂ ਹੋਟਲ ਦੇ ਵਿੱਚ, ਰੈਸਟੋਰੈਂਟ 'ਚ ਖਾਣਾ ਖਾਣ ਜਾਂਦੇ ਆ, ਜਦੋਂ ਬਿੱਲ ਆਉਂਦਾ, ਬਿੱਲ ਦੇ ਨਾਲ ਕੀ ਦਿੰਦੇ ਸਾਨੂੰ ਉਹ? ਹਾਂਜੀ, ਉੱਥੇ ਕਿਹਨੇ ਕਿਹਨੇ ਖਾਧੀ ਆ? ਉੱਥੇ ਕੋਈ ਛੱਡ ਕੇ ਨਹੀਂ ਆਉਂਦਾ। ਉੱਥੇ ਨੈਪਕਿਨ 'ਚ ਵੀ ਪਾ ਕੇ ਨਾਲ ਲੈ ਆਉਂਦੇ, ਜਿਹੜੀ ਬਚ ਜਾਂਦੀ ਆ। ਕਹਿੰਦੇ ਬਿੱਲ ਦਿੱਤਾ ਵੀ ਸਾਡੀ ਆ, ਇਹ ਨਹੀਂ ਮੁੜਨੀ ਵਾਪਸ।
ਆਪਾਂ ਸੌਂਫ ਨੂੰ ਥੋੜਾ ਰੋਕੀਏ, ਆਪਾਂ ਗੱਲ ਕਰੀਏ ਕਿ
ਨਹੀਂ, ਡਾਈਜੈਸ਼ਨ ਦਾ ਸਰ ਹੁਣ ਦੱਸੋ, ਡਾਈਜੈਸ਼ਨ ਦਾ ਤੇ ਸੌਂਫ ਦਾ ਕੀ ਰਿਸ਼ਤਾ?
ਹਾਂ, ਆਪਾਂ ਪਹਿਲਾਂ ਗੱਲ ਕਰਦੇ ਹਾਂ ਕਿ ਜਦੋਂ ਅਸੀਂ ਖਾਣਾ ਖਾਂਦੇ ਆ, ਕੋਈ ਵੀ ਰੋਟੀ ਵੀ ਖਾਂਦੇ ਆ, ਸਾਡਾ ਪੇਟ ਕਿਉਂ ਭਰਿਆ ਰਹਿੰਦਾ ਜਾਂ ਛਾਤੀ 'ਚ ਖਾਣਾ ਕਿਉਂ ਭਰਿਆ ਰਹਿੰਦਾ? ਪਹਿਲਾਂ ਤਾਂ ਕਾਰਨ ਪੈਦਾ ਕਰੀਏ ਨਾ, ਹੁੰਦਾ ਕਿਉਂ ਆ? ਸੌਂਫ ਤਾਂ ਫੇਰ ਹੀ ਅਸਰ ਕਰੂਗੀ। ਹੁਣ ਸਾਡੇ ਸਰੀਰ ਨੂੰ ਕੁਦਰਤ ਨੇ ਭੋਜਨ ਪਦਾਰਥ ਦਿੱਤੇ ਹੋਏ ਆ, ਕੁਦਰਤੀ ਖਾਣੇ। ਸਾਡੇ ਆਉਣ ਤੋਂ ਪਹਿਲਾਂ, ਇਨਸਾਨ ਦੇ ਆਉਣ ਤੋਂ ਪਹਿਲਾਂ, ਜੋ ਅਸੀਂ ਸੁਣਦੇ ਆ ਰਹੇ ਹਾਂ, ਖਾਣੇ ਪਹਿਲਾਂ ਹੀ ਮੌਜੂਦ ਸੀਗੇ, ਉਹ ਵੀ ਮੌਸਮ ਦੇ ਹਿਸਾਬ ਦੇ ਨਾਲ। ਸਰਦੀਆਂ ਦੇ ਵਿੱਚ ਜਿਹੜੇ ਖਾਣੇ ਆ ਉਹ ਗਰਮੀਆਂ 'ਚ ਨਹੀਂ ਮਿਲਦੇ, ਜਿਹੜੇ ਗਰਮੀਆਂ 'ਚ ਉਹ ਸਰਦੀਆਂ 'ਚ ਨਹੀਂ ਮਿਲਦੇ। ਸੰਤਰਾ ਸਰਦੀਆਂ 'ਚ ਸਾਨੂੰ ਮਿਲਦਾ ਹੈ। ਕੁਦਰਤ ਨੇ ਮੌਸਮ ਦੇ ਹਿਸਾਬ ਦੇ ਨਾਲ ਤੱਤੇ ਠੰਡੇ ਦਾ ਜਿਹੜਾ ਬੈਲੈਂਸ ਬਣਾ ਕੇ ਰੱਖਿਆ ਹੋਇਆ। ਉਹਦੇ ਨਾਲ ਹੀ ਸਾਡੇ ਮਿਹਦੇ ਨੂੰ, ਜਦੋਂ ਇਨਸਾਨ ਪੈਦਾ ਹੋਇਆ, ਉਹਨੂੰ ਮਿਹਦੇ ਨੂੰ ਕੁਝ ਜਿਹੜੇ ਕੁਦਰਤੀ ਫੂਡ ਆ, ਕੁਦਰਤੀ ਚੀਜ਼ ਆ, ਉਹਦੀਆਂ ਫੋਟੋ ਵੀ ਸੇਵ ਕਰਾਤੀਆਂ। ਕਿੱਦਾਂ ਸੇਵ ਕਰਾਤੀਆਂ? ਕਿ ਮੰਨ ਲਓ ਸਾਡੇ ਘਰ ਕਿਸੇ ਗੈਸਟ ਨੇ ਆਉਣਾ ਜਾਂ ਫੰਕਸ਼ਨ ਤੇ ਕਿਸੇ ਗੈਸਟ ਨੇ ਆਉਣਾ, ਅਸੀਂ ਬਾਹਰ ਇੱਕ ਸਿਕਿਉਰਿਟੀ ਗਾਰਡ ਖੜਾ ਕਰ ਦਿੰਦੇ ਆ ਕਿ ਉਹੋ ਹੀ ਬੰਦੇ ਅੰਦਰ ਆਉਣ ਜਿਹਦੇ ਕੋਲ ਕੋਈ ਪਾਸ ਹੋਵੇ। ਹੁੰਦਾ ਸਾਡੇ ਨਾਲ ਤਾਂ ਕਈ ਥਾਵਾਂ ਤੇ ਵੀ ਸਾਡੇ ਕੋਲ ਪਾਸ ਆ ਤਾਂ ਅਸੀਂ ਤਾਂ ਹੀ ਅੰਦਰ ਜਾ ਸਕਦੇ। ਇੱਦਾਂ ਹੀ ਸਾਡੇ ਸਰੀਰ ਦੇ ਵਿੱਚ ਕੁਦਰਤ ਨੇ ਪੈਦਾ ਹੋਣ ਤੋਂ ਪਹਿਲਾਂ ਹੀ ਸਾਡੇ ਸਰੀਰ 'ਚ ਜਿਹੜੇ ਕੁਦਰਤੀ ਭੋਜਨ ਪਦਾਰਥ ਸੀ, ਉਹਦੀਆਂ ਫੋਟੋ ਸੇਵ ਕਰਤੀਆਂ ਵੀ ਜਿੱਦਾਂ ਸਬਜ਼ੀਆਂ, ਦਾਲਾਂ, ਡਰਾਈ ਫਰੂਟ, ਦੁੱਧ, ਜੋ ਕੁਦਰਤੀ ਚੀਜ਼ਾਂ ਆ, ਇਹ ਸਾਡੇ ਸਰੀਰ ਨੂੰ ਪਤਾ ਆ ਕਿ ਇਹਨਾਂ ਨੂੰ ਅੰਦਰ ਆਉਣ ਦੇਣਾ ਹੈ। ਜਿੱਦਾਂ ਅਸੀਂ ਕਿਸੇ ਫੰਕਸ਼ਨ ਤੇ ਜਾਂਦੇ ਆ, ਸਾਡੇ ਕੋਲ ਇੱਕ ਪਾਸ ਹੁੰਦਾ ਹੈ ਕਿ ਸਿਕਿਉਰਿਟੀ ਗਾਰਡ ਪਾਸ ਦੇਖਦਾ, ਉਹਨੂੰ ਅੰਦਰ ਆਉਣ ਦੀ ਇਜਾਜ਼ਤ ਦੇ ਦਿੰਦਾ। ਇੱਦਾਂ ਸਾਡੇ ਸਰੀਰ 'ਚ ਖਾਣੇ ਆ, ਜਿਹੜੇ ਕੁਦਰਤੀ ਖਾਣੇ ਆ, ਉਹਨਾਂ ਨਾਲ ਸਾਨੂੰ ਪ੍ਰੋਬਲਮ ਨਹੀਂ ਆਉਂਦੀ। ਉਹਨਾਂ ਦੇ ਨਾਲ ਗਲਤ ਕੀ ਖਾਧਾ ਗਿਆ, ਉਦੋਂ ਸਾਨੂੰ ਪ੍ਰੋਬਲਮ ਹੁੰਦੀ ਆ। ਹੁਣ ਅਸੀਂ ਜੇ ਮੰਨ ਲਓ ਦੁੱਧ ਪੀਂਦੇ ਆ, ਦੁੱਧ ਮਾੜਾ ਨਹੀਂ ਹੈਗਾ, ਪਰ ਦੁੱਧ ਨੂੰ ਖੰਡ ਕਿੰਨੀ ਵਰਤੀ ਗਈ, ਉਹਨੂੰ ਬਣਾਉਣ ਲਈ ਜਿਹੜਾ ਗੁੜ ਮਿੱਠੇ ਵਜੋਂ ਵਰਤਿਆ ਗਿਆ, ਉਹਦੀ ਕੁਆਲਿਟੀ ਜੇ ਜੈਨੂਅਨ ਸੀਗੀ, ਉਦੋਂ ਸਾਨੂੰ ਪ੍ਰੋਬਲਮ ਨਹੀਂ ਆਊਗੀ। ਇਦਾਂ ਹੀ ਸਾਡਾ ਖਾਣਾ ਆ। ਜੇ ਮੰਨ ਲਓ ਅਸੀਂ ਖਾਣਾ ਖਾਂਦੇ ਆ ਤਾਂ ਉਹਦੇ ਵਿੱਚ ਸਾਡੇ ਨਮਕ ਕਿੰਨਾ ਆ, ਤੇਲ ਕਿਹੜਾ ਵਰਤਦੇ ਆ। ਹੁਣ ਅਸੀਂ ਜੇ ਤੇਲ ਦੀ ਗੱਲ ਕਰੀਏ, ਸਰੋਂ ਦਾ ਤੇਲ ਸਭ ਤੋਂ ਵਧੀਆ ਹੈ, ਰਿਫਾਈਨਡ, ਡਾਲਡਾ ਉਲਟ ਆ ਸਾਰਾ। ਅਸੀਂ ਉਹ ਜਿਹੜੇ ਤੇਲ ਵਰਤਦੇ ਆ, ਉਹ ਸਾਨੂੰ ਪ੍ਰੋਬਲਮ ਕਰਦੇ ਆ। ਤੇ ਇਹਦੇ ਨਾਲ ਹੀ ਜਦੋਂ ਛਾਤੀ 'ਚ ਜਿਹੜਾ ਭਾਰੀਪਨ ਰਹਿੰਦਾ ਹੈ ਜਾਂ ਇੱਥੇ ਇਦਾਂ ਲੱਗਦਾ ਕਿ ਜਲਨ ਹੁੰਦੀ ਆ, ਸਵੇਰੇ ਉੱਠਦੇ ਆ ਤੇਜ਼ਾਬ ਬਣਦਾ ਹੈ, ਉਹ ਸਾਰਾ ਜਿਹੜਾ ਸਾਡਾ ਖਾਣ ਪੀਣਾ ਗਲਤ ਹੋਣ ਕਰਕੇ, ਜਿਹੜਾ ਸਾਡੇ ਸਰੀਰ ਨੂੰ, ਮੇਰੇ ਜਾਂ ਤੁਹਾਡੇ ਸਰੀਰ ਨੂੰ ਪਤਾ ਹੀ ਨਹੀਂ, ਮਾਫਕ ਹੀ ਨਹੀਂ ਉਹਨੂੰ ਕਿ ਇਹ ਮੇਰੇ ਲਈ ਬਣਿਆ ਸੀ, ਉਹ ਕਿਸੇ ਇਨਸਾਨ ਨੇ ਬਣਾਇਆ। ਹੁਣ ਰਿਫਾਈਨਡ ਕਿਸੇ ਇਨਸਾਨ ਨੇ ਬਣਾਇਆ, ਸਰੋਂ ਦਾ ਤੇਲ ਕੁਦਰਤੀ ਆ। ਹੁਣ ਇੱਥੇ ਪੀਜ਼ਾ ਬਰਗਰ ਕਿਸੇ ਇਨਸਾਨ ਨੇ ਬਣਾਇਆ, ਉਹਦੇ ਮੁਕਾਬਲੇ ਰੋਟੀ ਕੁਦਰਤੀ ਆ, ਸਬਜ਼ੀਆਂ ਕੁਦਰਤੀ, ਉਹਨਾਂ ਨਾਲ ਸਾਨੂੰ ਗੈਸ ਨਹੀਂ ਹੁੰਦੀ। ਉਲਟ ਖਾਣੇ ਜਾਂ ਰੋਟੀ ਦੇ ਨਾਲ ਗਲਤ ਤੇਲ, ਗਲਤ ਤੇਲ ਦੀ ਵਰਤੋਂ ਸਬਜ਼ੀ 'ਚ ਹੋਈ, ਉਸ ਕਰਕੇ ਸਾਨੂੰ ਜਿਹੜੀ ਆ ਭਾਰੀਪਨ ਦੀ ਪ੍ਰੋਬਲਮ ਆਉਂਦੀ ਆ। ਸੋ ਅਸੀਂ ਪਹਿਲਾਂ ਉਸ ਚੀਜ਼ ਨੂੰ ਅਵੋਇਡ ਕਰੀਏ, ਉਹਨੂੰ ਵਰਜੀਏ। ਨੰਬਰ 2 ਤੇ ਜੇ ਅਸੀਂ ਨਹੀਂ ਵੀ ਘੱਟ ਕਰ ਸਕਦੇ, ਕਿਉਂਕਿ ਪਹਿਲਾਂ ਅਸੀਂ ਨਾਲੀ ਨੂੰ ਸਾਫ਼ ਕਰਨ ਤੋਂ ਪਹਿਲਾਂ, ਉਹਨੂੰ ਚੌੜਾ ਕਰਨ ਤੋਂ ਪਹਿਲਾਂ ਅਸੀਂ ਪਿੱਛੋਂ ਜਿਹੜੀ ਗੰਦਗੀ ਆਉਂਦੀ ਆ ਉਹ ਘਟਾ ਲਈਏ, ਤਾਂ ਹੀ ਸਾਡਾ ਖਾਲ ਸਹੀ ਚੱਲੂਗਾ ਨਾ। ਇੱਦਾਂ ਸਾਡਾ ਸਰੀਰ ਆ। ਅਸੀਂ ਸੌਂਫ ਨੂੰ ਵਰਤੀਏ। ਉਸ ਤੋਂ ਪਹਿਲਾਂ ਜਿਹੜੇ ਭੋਜਨ ਪਦਾਰਥਾਂ ਦੀ ਗੱਲ ਕੀਤੀ, ਸਾਰਿਆਂ ਨੂੰ ਪਤਾ ਹੈ ਕਿਹੜਾ ਖਾਣਾ ਕੁਦਰਤੀ ਆ, ਕਿਹੜਾ ਬੰਦੇ ਨੇ ਬਣਾਇਆ, ਕਿਹੜਾ ਸਾਡੇ ਲਈ ਮਾਫਕ ਆ। ਹੁਣ ਅਸੀਂ ਮਿੱਠਾ ਦਿਨ ਦਾ 5 ਤੋਂ 7 ਗ੍ਰਾਮ ਖੰਡ ਖਾ ਸਕਦੇ, ਮਾਫਕ ਆ, ਸਾਡੇ ਸਰੀਰ ਨੂੰ ਇੰਨੀ ਕੁ ਚਾਹੀਦੀ ਆ। ਪਰ ਉਸ ਤੋਂ ਜ਼ਿਆਦਾ ਖਾਂਦੇ ਆ, ਉਦੋਂ ਸਾਨੂੰ ਪ੍ਰੋਬਲਮ ਆਉਂਦੀ ਆ। ਗੁੜ ਆ ਅਸੀਂ ਜ਼ਿਆਦਾ ਖਾ ਸਕਦੇ, ਪਰ ਗੁੜ ਦੇ ਵਿੱਚ ਵੀ ਜੇ ਖੰਡ ਨਾ ਮਿਲੀ ਹੋਵੇ, ਅੱਜ ਕੱਲ੍ਹ ਮਿਲਾਵਟੀ ਦੌਰ ਆ, ਸ਼ੁੱਧ ਗੁੜ ਮਿਲਦਾ ਆ, ਸਾਡੇ ਲਈ ਲਾਹੇਵੰਦ ਆ। ਸੋ ਪਹਿਲਾਂ ਖਾਣੇ ਜਿਹੜੇ ਆ ਉਹਨਾਂ ਨੂੰ ਅਸੀਂ ਕੰਟਰੋਲ ਕਰਨਾ। ਫਿਰ ਜਦੋਂ ਵੀ ਤੁਹਾਨੂੰ ਇਦਾਂ ਲੱਗਦਾ ਕਿ ਮੇਰੀ ਛਾਤੀ 'ਚ ਭਾਰੀਪਨ ਰਹਿੰਦਾ ਆ, ਤੇਜ਼ਾਬ ਬਣਦਾ ਆ, ਉਹਦੇ ਲਈ ਅਸੀਂ ਕੀ ਕਰਨਾ, ਸਵੇਰੇ 5 ਤੋਂ 10 ਗ੍ਰਾਮ ਸੌਂਫ ਦਾ ਪਾਊਡਰ ਪਾਣੀ 'ਚ ਮਿਕਸ ਕਰਕੇ ਰੋਜ਼ ਰੂਟੀਨ 'ਚ ਖਾਣਾ ਹੈ, ਤੇ ਰਾਤ ਨੂੰ ਵੀ ਇਦਾਂ ਹੀ ਰੂਟੀਨ 'ਚ ਕਰਨਾ ਹੈ। ਤੇ 2 ਤੋਂ 3 ਗ੍ਰਾਮ ਜਿਹੜਾ ਜੀਰਾ ਹੈਗਾ, 2 ਤੋਂ 3 ਗ੍ਰਾਮ ਜੀਰਾ, ਉਹਨੂੰ ਦਹੀਂ 'ਚ ਮਿਕਸ ਕਰਕੇ ਖਾ ਲਓ। ਇਹ ਦੋ ਚੀਜ਼ਾਂ ਵੀ ਕਰਦੇ ਰਹੋਗੇ, ਜਿਹੜਾ ਤੇਜ਼ਾਬ ਬਣਦਾ ਆ ਉਹ ਬਣਨਾ ਘਟੂਗਾ। ਪਰ ਉਹ ਤੋਂ ਪਹਿਲਾਂ ਜਿਹੜੇ ਖਾਣਿਆਂ ਦੀ ਮੈਂ ਗੱਲ ਕੀਤੀ ਆ, ਉਹਨਾਂ ਨੂੰ ਕੋਸ਼ਿਸ਼ ਕਰਨਾ ਘੱਟ ਤੋਂ ਘੱਟ ਖਾਣ ਦੀ।
ਸਾਡੇ ਚੈਨਲ ਦੇ ਉੱਤੇ ਨਾ 60 ਤੋਂ 70% ਜਿਹੜੀ ਕੁਐਰੀ ਆ ਇਸ ਚੀਜ਼ ਦੀ ਆਉਂਦੀ ਆ ਕਿ ਸਾਨੂੰ ਕਬਜ਼ ਰਹਿੰਦੀ ਆ, ਪੇਟ ਸਾਫ਼ ਨਹੀਂ ਹੁੰਦਾ। ਹੈ ਕਿਸੇ ਨੂੰ ਪ੍ਰੋਬਲਮ ਇੱਥੇ? ਬੱਚਿਆਂ ਨੂੰ, ਕਿਸੇ ਨੂੰ, ਵੱਡਿਆਂ ਨੂੰ, ਕਿਸੇ ਨੂੰ, ਬਜ਼ੁਰਗਾਂ ਨੂੰ ਇੱਥੇ ਕੋਈ ਦਿੱਕਤ ਹੈ ਕਨਸਟੀਪੇਸ਼ਨ ਦੀ, ਕਿ ਕਬਜ਼ ਬਹੁਤ ਰਹਿੰਦੀ ਹੈ, ਪੇਟ ਸਾਫ਼ ਨਹੀਂ ਹੁੰਦਾ? ਚਾਹੇ ਸਾਰਾ ਦਿਨ ਅਸੀਂ ਕੋਸ਼ਿਸ਼ ਕਰੀਏ, ਪੇਟ ਸਾਫ਼ ਨਹੀਂ ਹੁੰਦਾ। ਫਿਰ ਸਾਨੂੰ ਉਹ ਜਾ ਕੇ ਇੱਕ ਸਿਰਪ ਆ ਜਿਹੜਾ ਉਹ ਅਸੀਂ ਲੈ ਕੇ ਆਉਂਦੇ ਹਾਂ, ਉਹ ਪੀਂਦੇ ਰਹਿੰਦੇ ਹਾਂ ਸਾਰਾ ਦਿਨ। ਹੈ ਕਿਸੇ ਨੂੰ ਪ੍ਰੋਬਲਮ ਹੈ? ਹਾਂਜੀ, ਕਿਸੇ ਨੂੰ ਕੋਈ ਦਿੱਕਤ ਹੈ ਇਦਾਂ ਦੀ ਕਨਸਟੀਪੇਸ਼ਨ ਦੀ, ਕਬਜ਼? ਅੱਛਾ, ਇਹਨੂੰ ਥੋੜਾ ਜਿਹਾ ਹੁਣ ਦੂਸਰੇ ਤਰੀਕੇ ਨਾਲ ਆਉਂਦੇ ਆ। ਸਾਰੇ ਦਿਨ ਚ ਸਲਾਦ ਕੌਣ ਕੌਣ ਖਾਂਦਾ ਹੈ? ਆਪਾਂ ਹਰੀ ਸੌਂਫ ਨਹੀਂ ਖਾਂਦੇ, ਹੁਣ ਆਪਾਂ ਆ ਗਏ ਸਲਾਦ। ਸਲਾਦ ਪਤਾ ਸਲਾਦ ਕਿਹਨੂੰ ਕਹਿੰਦੇ ਆ? ਕਿਹਨੂੰ ਕਹਿੰਦੇ ਆ ਸਲਾਦ ਆਪਾਂ?
ਖੀਰਿਆਂ ਨੂੰ ਹੋਰ ਕੌਣ ਕੌਣ ਖਾਂਦਾ ਰੂਟੀਨ ਦੇ ਵਿੱਚ? ਰੋਟੀ ਦੇ ਨਾਲ ਸਲਾਦ ਕੌਣ ਖਾਂਦਾ ਹੈ? ਹੱਥ ਖੜਾ ਕਰਨਾ ਬਸ। ਸਲਾਦ ਕੌਣ ਖਾਂਦਾ ਆਪਣੇ ਘਰ ਦੇ ਵਿੱਚ? ਚਾਹੇ ਦਿਨ 'ਚ ਇੱਕ ਵਾਰੀ ਹੋਵੇ, ਤਿੰਨ ਵਾਰੀ ਨਹੀਂ, ਇੱਕ ਵਾਰੀ ਹੋਵੇ, 2 ਦਿਨ 'ਚ ਇੱਕ ਵਾਰੀ, ਹਫ਼ਤੇ 'ਚ ਇੱਕ ਵਾਰੀ ਖਾਂਦਾ ਕੋਈ? ਉਹ ਖਾਂਦੇ ਪਿੱਛੇ ਇੱਕ ਜਿਹੜੇ ਖੜੇ ਆ।
ਸਾਰੇ ਹੀ ਖਾਂਦੇ ਆ ਜੀ।
ਆਜੋ, ਅੱਗੇ ਆਜੋ। ਵਿਆਹ 'ਚ ਜਾ ਕੇ ਸਲਾਦ ਕੌਣ ਖਾਂਦਾ ਹੈ? ਕਰੀਏ ਕੀ ਹੁਣ, ਮਾਮਲਾ ਤੇ ਇੱਥੇ ਆ ਸਾਰਾ। ਤੁਸੀਂ ਸਰ ਇੱਥੇ ਸਲਾਦ ਵੀ ਮੁਹੱਈਆ ਕਰਵਾਓ, ਇੱਥੇ ਹਰੀ ਸੌਂਫ ਵੀ ਰੱਖੋ, ਇੱਥੇ ਫਰੂਟ ਵੀ ਰੱਖੋ। ਕੀ ਨਾਮ ਭਾਜੀ? ਅੱਛਾ, ਡੇਲੀ ਖਾਂਦੇ ਆ ਸਲਾਦ? ਅੱਛਾ, ਇਹਨਾਂ ਬੱਚਿਆਂ ਨੂੰ ਵੀ ਦੱਸਣਾ ਆਪਾਂ ਕਿ ਕਿਉਂ ਖਾਂਦੇ ਆ ਸਲਾਦ ਡੇਲੀ।
ਬਸ ਮੈਡਮ, ਹੋਟਲ ਤੇ ਰੋਟੀ ਖਾਣੀ, ਉੱਥੇ ਨਾਲ ਦੇ ਦਿੰਦੇ ਸਾਨੂੰ।
ਹੁਣ ਕੀ ਸਮਝਾਈਏ, ਦੱਸੋ? ਫ੍ਰੀ ਦਾ ਖਾਣਾ ਘਰ 'ਚ ਨਹੀਂ ਖਾਣਾ?
ਵੀ ਇਹ ਸਾਡੇ ਲੱਕੜ ਦਾ ਕੰਮ ਹੈ ਜੀ, ਡੇਲੀ ਜਾਂਦੇ ਮਾਨਸਾ ਜੀ, ਡੇਲੀ ਦੇ ਮੈਂ ਸਾਨੂੰ ਸਲਾਦ ਦਿੰਦੇ ਜੀ, ਹੋਟਲਾਂ ਦੇ ਖਾਂਦੇ ਡੇਲੀ।
ਉਹ ਵੀ ਸਹੀ ਹੈ।
ਸਰਪੰਚ ਸਾਹਿਬ ਕਿੱਥੇ ਆ? ਸਰ, ਸਨਮਾਨ ਕਰੋ ਸਾਰਿਆਂ ਦਾ। ਦੇਖੋ, ਤੁਹਾਡੇ ਪਿੰਡ ਦਾ ਖਰਚਾ ਕਿੰਨਾ ਬਚਾਉਂਦੇ ਆ। ਬਾਹਰੋਂ ਬਾਹਰੀ ਬੰਦੋਬਸਤ ਹੈ ਸਾਰੇ, ਇੱਥੇ ਖਰਚਾ ਨਹੀਂ ਲੈਣਾ ਕੋਈ। ਅੱਛਾ, thank you ਭਾਜੀ। ਸਲਾਦ ਦਾ ਰੋਲ ਇੱਕ ਥੋੜਾ ਜਿਹਾ ਸਮਝਣਾ ਆਪਾਂ, ਸਰ ਤੁਹਾਨੂੰ ਗੱਲ ਦੱਸਣਗੇ ਵੀ ਸਲਾਦ, ਚਾਹੇ ਉਹ ਮੂਲੀ ਹੈ, ਗਾਜਰ ਹੈ, ਖਾਸ ਕਰਕੇ ਖੀਰੇ ਜਿਹਨੂੰ ਆਪਾਂ ਕਹਿੰਦੇ ਆ, ਜਿਹਨੂੰ ਸ਼ਾਇਦ ਅਸੀਂ ਕਿਸੇ ਗਿਣਤੀ 'ਚ ਵੀ ਨਹੀਂ ਗਿਣਦੇ ਸਲਾਦ ਨੂੰ ਆਪਣੀ ਪੂਰੀ ਰੂਟੀਨ ਦੇ ਵਿੱਚ, ਉਹਦਾ ਕਿੰਨਾ ਅਹਿਮ ਰੋਲ ਹੈ ਸਾਡੇ ਪੇਟ ਨੂੰ ਠੀਕ ਕਰਨ ਦੇ ਵਿੱਚ।
ਸਲਾਦ, ਹਰੀਆਂ ਸਬਜ਼ੀਆਂ, ਸੀਜ਼ਨਲ ਜ਼ਿਆਦਾ ਵਧੀਆ ਸਾਡੇ ਲਈ, ਸੀਜ਼ਨ ਦਾ ਬਣਿਆ। ਅੱਜ ਕੱਲ੍ਹ ਤਾਂ ਸਾਨੂੰ ਗਰਮੀਆਂ ਦਾ ਭੋਜਨ ਪਦਾਰਥ ਵੀ ਮਿਲੀ ਜਾਂਦਾ, ਪਰ ਉਹ ਸਾਡੇ ਲਈ ਘਾਤਕ ਆ। ਹੁਣ ਅਸੀਂ ਗੱਲ ਕਰੀਏ, ਜੇ ਸਾਨੂੰ ਗਰਮੀਆਂ ਦੇ ਵਿੱਚ ਖੀਰਾ ਮਿਲਦਾ ਹੈ, ਉਹ ਭਰਪੂਰ ਮਾਤਰਾ 'ਚ ਫਾਈਬਰ ਦਾ ਕੰਮ ਕਰਦਾ ਹੈ। ਫਾਈਬਰ ਨੂੰ ਅਸੀਂ ਕਿੱਦਾਂ ਸਮਝ ਲਈਏ ਕਿ ਰੇਗਮਾਰ ਹੁੰਦਾ ਹੈ, ਜਿੱਥੇ ਜੰਗ ਲੱਗਿਆ ਹੈ, ਅਸੀਂ ਰੇਗਮਾਰ ਰਗੜਦੇ ਹਾਂ ਤੇ ਜੰਗ ਉਤਰ ਜਾਂਦਾ ਹੈ। ਫਾਈਬਰ ਜਿਹੜਾ ਸਲਾਦ 'ਚੋਂ ਸਾਨੂੰ ਮਿਲਦਾ ਹੈ, ਉਹ ਇਹੀ ਕੰਮ ਕਰਦਾ ਸਾਡੇ ਸਰੀਰ 'ਚ। ਸਭ ਤੋਂ ਪਹਿਲਾਂ ਸਾਡੇ ਕਬਜ਼ ਦੀ ਪ੍ਰੋਬਲਮ ਆਮ ਹੁੰਦੀ ਹੈ, ਗੱਲ ਕੋਈ ਨਹੀਂ ਕਰਨਾ ਚਾਹੁੰਦਾ, ਪਰ ਰੂਟੀਨ 'ਚ ਆਮ ਕਬਜ਼ ਦੀ ਪ੍ਰੋਬਲਮ ਹੁੰਦੀ। ਸਵੇਰ ਅਸੀਂ ਜਾਂਦੇ, ਸਾਨੂੰ ਟਾਇਲਟ ਨਹੀਂ ਆਉਂਦੀ। ਉਹ ਸਲਾਦ ਜਿਹੜਾ ਹੈ ਸਾਡੇ ਟਾਇਲਟ ਵਾਲੇ ਏਰੀਏ ਦੇ ਵਿੱਚ ਖਰਖਰਾਪਨ ਪੈਦਾ ਕਰਦਾ ਹੈ, ਜਿਹਦੇ ਨਾਲ ਤੁਹਾਡੀ ਜਿਹੜੀ ਟਾਇਲਟ ਆ ਉਹ ਲੂਜ਼ ਹੋ ਜਾਂਦੀ ਹੈ ਤੇ ਤੁਹਾਨੂੰ ਕਬਜ਼ ਵਰਗੀਆਂ ਪ੍ਰੋਬਲਮ ਨਹੀਂ ਆਉਂਦੀਆਂ। ਪਹਿਲਾਂ ਤਾਂ ਸਾਡਾ ਅੰਦਰ ਸਾਫ਼ ਕਰਦਾ ਹੈ, ਜਿੱਦਾਂ ਅਸੀਂ ਰੇਗ ਮਾਰਗ ਨਾਲ ਜੰਗ ਲੱਗਿਆ ਸਾਫ਼ ਕਰਦੇ ਹਾਂ। ਨੰਬਰ 2 ਤੇ ਤੁਹਾਡੇ ਖੂਨ ਦੇ ਵਿੱਚ ਜਿਹੜੀ ਚਿਕਨਾਹਟ ਜ਼ਿਆਦਾ ਆ, ਅਸੀਂ ਬਾਹਰੋਂ ਚਰਬੀ ਵਾਲਾ ਭੋਜਨ ਖਾ ਲਿਆ, ਗੰਦੇ ਤੇਲ ਖਾ ਲਏ, ਰਿਫਾਈਨਡ ਖਾ ਲਿਆ, ਜਾਂ ਲੋੜ ਤੋਂ ਵੱਧ ਅਸੀਂ ਮਿੱਠਾ ਵੀ ਖਾ ਲਿਆ, ਉਦੋਂ ਵੀ ਸਾਡਾ ਖੂਨ ਗਾੜ੍ਹਾ ਹੋ ਜਾਂਦਾ। ਸਲਾਦ ਸਾਨੂੰ ਜਿਹੜਾ ਫਾਈਬਰ ਮਿਲਦਾ ਆ, ਉਹ ਤੋਂ ਖੂਨ ਗਾੜ੍ਹਾ ਹੋਣ ਸੰਬੰਧੀ ਜਿਹੜੀਆਂ ਪ੍ਰੋਬਲਮ ਆ, ਉਹ ਤੋਂ ਬਚਾਉਂਦਾ ਆ। ਨੰਬਰ 3 ਤੇ ਅਸੀਂ ਗੱਲ ਕਰੀਏ ਤਾਂ ਸਾਡੇ ਸਰੀਰ ਦਾ ਜਿਹੜਾ ਮੋਟਾਪਾ ਆ, ਇੱਕ ਤਾਂ ਅੰਦਰੂਨੀ ਜਿਹੜੀ ਚਰਬੀ ਆ, ਖੂਨ 'ਚ ਗਾੜ੍ਹਾਪਨ ਆ, ਇੱਕ ਉਹ, ਤੇ ਇੱਕ ਦੂਸਰੇ ਨੰਬਰ ਤੇ ਸਾਡੀ ਜਿਹੜੀ ਚਮੜੀ ਹੀ ਮੋਟੀ ਹੁੰਦੀ ਜਾ ਰਹੀ ਆ। ਚਮੜੀ ਦੀਆਂ ਤਿੰਨ ਤਹਿਆਂ ਆ, ਉਹ ਤੋਂ ਬਾਅਦ ਸਾਡੇ ਮਸਲ ਜਿਹੜੇ ਆ ਉਹ ਨਜ਼ਰ ਆਉਂਦੇ। ਉਹ ਮੋਟਾਪੇ ਨੂੰ ਵੀ ਘਟਾਉਂਦਾ ਆ। ਤੇ ਜਿਹੜੀ ਜ਼ਰੂਰੀ ਚੀਜ਼, ਸਾਡਾ ਦਿਮਾਗੀ ਜਿਹੜਾ ਸੰਤੁਲਨ ਆ, ਜਿੱਦਾਂ ਅਸੀਂ ਕਹਿੰਦੇ ਕਿ ਮੈਂ ਸਾਰਾ ਦਿਨ ਤਣਾਅ 'ਚ ਰਹਿੰਦਾ ਆ, ਮੈਨੂੰ ਖਿਝ ਰਹਿੰਦੀ ਆ, ਸਰੀਰ 'ਚ ਗਰਮੀ ਰਹਿੰਦੀ ਆ, ਸਰੀਰ ਦਾ ਤਾਪਮਾਨ ਤੱਕ ਵੀ ਜਿਹੜਾ ਸਲਾਦ ਆ, ਚਾਹੇ ਉਹ ਕਿਸੇ ਵੀ ਸੀਜ਼ਨ ਦਾ ਹੋਵੇ, ਕਿਸੇ ਵੀ ਤਰੀਕੇ ਦਾ ਹੋਵੇ, ਪਰ ਉਹਨੂੰ ਅਸੀਂ ਖਾਣਾ ਕਿੱਦਾਂ ਆ? ਬਿਨਾਂ ਨਮਕ ਤੋਂ, ਬਿਨਾਂ ਕਿਸੇ ਮਸਾਲੇ ਤੋਂ, ਸਿੰਪਲ ਤਾਜ਼ਾ ਸਲਾਦ ਕੋਈ ਵੀ ਸੀਜ਼ਨ ਦਾ ਹੈਗਾ। ਅਨਸੀਜ਼ਨਲ ਜਿਹੜਾ ਬੇਮੌਸਮੀ ਸਟੋਰ ਹੋਇਆ ਜਿਹੜਾ ਸਲਾਦ ਆ ਜਾਂ ਕੋਈ ਵੀ ਸਟੋਰ ਹੋਈ ਸਬਜ਼ੀ ਆ, ਉਹ ਸਾਡੇ ਲਈ ਕਿਤੇ ਨਾ ਕਿਤੇ ਜਾ ਕੇ ਘਾਤਕ ਸਿੱਧ ਹੁੰਦੀ ਆ। ਸੋ ਇੱਕ ਤਾਂ ਸਾਨੂੰ ਕਬਜ਼ ਸੰਬੰਧੀ ਪ੍ਰੋਬਲਮ ਤੋਂ ਬਚਾਉਂਦਾ, ਨੰਬਰ 2 ਤੇ ਸਾਡਾ ਖੂਨ ਸਾਫ਼ ਰਹਿੰਦਾ। ਅਗਲੀ ਜਿਹੜੀ ਜ਼ਰੂਰੀ ਚੀਜ਼ ਆ, ਸਾਡਾ ਜਿਹੜਾ ਅੰਦਰੂਨੀ ਅੰਗ ਆ, ਫਿਲਟਰ ਜਿਹਨੂੰ ਅਸੀਂ ਆਮ ਭਾਸ਼ਾ 'ਚ ਕਹਿ ਸਕਦੇ, ਕਿਡਨੀਆਂ। ਕਿਡਨੀਆਂ ਤੁਹਾਡੇ ਖੂਨ ਨੂੰ ਸਾਫ਼ ਕਰਦੀਆਂ। ਗੰਦਾ ਖੂਨ ਹਾਰਟ ਪੰਪ ਕਰਕੇ ਨੀਚੇ ਭੇਜਦਾ ਹੈ। ਕਿਡਨੀਆਂ ਸਾਡੇ ਸਰੀਰ ਦੇ ਪਿਛਲੇ ਹਿੱਸੇ 'ਚ ਆ। ਦੋ ਛੋਟੇ ਛੋਟੇ ਇਸ ਸਾਈਜ਼ ਦੇ ਪਾਰਟ ਆ, ਜਿੱਥੇ ਸਾਡੀ ਰੀੜ੍ਹ ਦੀ ਹੱਡੀ ਉਹਦੇ ਖੱਬੇ ਸੱਜੇ। ਉਹ ਕਿਡਨੀਆਂ ਸਾਰੇ ਸਰੀਰ ਦਾ ਗੰਦਾ ਖੂਨ ਸਾਫ਼ ਕਰਕੇ ਵਾਪਸ ਭੇਜਦੀਆਂ। ਉਸ ਜਿਹੜੀ ਕਿਡਨੀਆਂ ਨੂੰ ਹੈਲਪ ਕਰਦਾ ਆ ਸਲਾਦ, ਸਾਡੇ ਕਿਡਨੀਆਂ ਦਾ ਇੱਕ ਤਰ੍ਹਾਂ ਦਾ ਫਿਲਟਰ ਆ, ਜਿਹਦੇ ਵਿੱਚ ਕ੍ਰੀਏਟੀਨਾਈਨ ਵੱਧ ਜਾਂਦਾ। ਅਸੀਂ ਕਈ ਵਾਰੀ ਸੁਣਿਆ ਕਈ ਬੰਦੇ ਡਾਇਲਿਸਿਸ ਤੇ ਆ ਕਿ ਉਹ ਹਫ਼ਤੇ 10 ਦਿਨਾਂ ਬਾਅਦ ਆਪਣਾ ਖੂਨ ਸਾਫ਼ ਕਰਾ ਕੇ ਆਉਂਦੇ ਆ। ਉਦੋਂ ਸਰੀਰ ਜਿਹੜੀਆਂ ਉਹਦੀਆਂ ਕਿਡਨੀਆਂ, ਜਿਹੜੇ ਫਿਲਟਰ ਆ, ਕਿਉਂਕਿ ਫਿਲਟਰ ਕੋਈ ਵੀ ਆ, ਅਸੀਂ ਜੇ ਕਿਸੇ ਮਸ਼ੀਨ ਦਾ ਫਿਲਟਰ ਦੇਖ ਲਈਏ, ਕਿਸੇ ਵਹੀਕਲ ਦਾ, ਉਹ ਰਿਪੇਅਰ ਨਹੀਂ ਹੁੰਦਾ। ਉਹਨੂੰ ਸਾਫ਼ ਕਰ ਸਕਦੇ ਹਾਂ ਜਾਂ ਉਹਨੂੰ ਨਵਾਂ ਹੀ ਲਾ ਸਕਦੇ ਹਾਂ। ਇੱਦਾਂ ਹੀ ਸਾਡੀਆਂ ਕਿਡਨੀਆਂ। ਅਸੀਂ ਬਿਮਾਰੀਆਂ ਤੋਂ ਬਚਣ ਲਈ ਸਿਰਫ ਇੰਨਾ ਕੁ ਕਰ ਲਈਏ, ਅਸੀਂ ਜਿਹੜਾ ਸਲਾਦ ਆ, ਦਿਨ ਦੇ ਵਿੱਚ ਇੱਕ ਖੀਰਾ, ਵੱਧ ਤੋਂ ਵੱਧ ਦੋ ਖੀਰੇ, ਤੇ ਸਰਦੀਆਂ 'ਚ ਅਸੀਂ ਮੂਲੀ ਜਾਂ ਗਾਜਰ, ਇੰਨਾ ਕੁ ਵੀ ਰੂਟੀਨ 'ਚ ਵਰਤਦੇ ਰਹੀਏ, ਸਾਡੇ ਸਰੀਰ ਨੂੰ ਨਾ ਤਾਂ ਕਬਜ਼ ਹੋਣੀ ਆ, ਨਾ ਹੀ ਸਾਡਾ ਖੂਨ ਗਾੜ੍ਹਾ ਹੋਣਾ ਆ, ਨਾ ਹੀ ਸਾਨੂੰ ਹਾਈ ਲੋ ਬੀਪੀ ਹੋਣਾ ਹੈ ਤੇ ਨਾ ਹੀ ਸਾਨੂੰ ਕਿਡਨੀ ਦੇ ਵਿੱਚ ਕ੍ਰੀਟੀਨਾਈਨ ਵਧਣਾ ਹੈ। ਤੇ ਜਦੋਂ ਕ੍ਰੀਟੀਨਾਈਨ ਨਹੀਂ ਵਧਿਆ, ਕਿਡਨੀਆਂ ਨਹੀਂ ਖਰਾਬ ਹੋਈਆਂ, ਤੁਹਾਡੇ ਦਿਲ ਨੇ ਵੀ ਸਹੀ ਕੰਮ ਕਰਨਾ ਆ। ਤੁਹਾਡਾ ਦਿਲ ਸਹੀ ਰਹੂਗਾ, ਫੇਫੜੇ ਸਹੀ ਕੰਮ ਕਰਨਗੇ ਤਾਂ ਅਸੀਂ ਤੰਦਰੁਸਤ ਰਹਾਂਗੇ। ਸਾਡਾ ਕੰਮ ਆ ਸਰੀਰ ਨੂੰ ਸਾਂਭਣਾ। ਅੱਗੇ ਕੁਦਰਤ ਸਾਡੇ ਸਰੀਰ ਨੂੰ ਕਿੰਨੀ ਉਮਰ ਦੇ ਕੇ ਭੇਜਦੀ ਹੈ। ਕੋਈ ਵੀ ਇਨਸਾਨ ਆ, ਅਸੀਂ ਸਾਰੇ ਪੈਦਾ ਹੋਏ ਆ, ਐਕਸਪਾਇਰੀ ਡੇਟ ਨਾਲ ਪੈਦਾ ਹੋਏ ਆ, ਪਰ ਸਾਨੂੰ ਨਹੀਂ ਪਤਾ ਕਿੰਨੀ ਉਮਰ ਆ। ਪਰ ਸਾਡਾ ਕੰਮ ਆ, ਅਸੀਂ ਜ਼ਿਮੀਂਦਾਰ ਆ, ਅਸੀਂ ਫਸਲ ਬੀਜਦੇ ਆ, ਅੱਗੇ ਰੱਬ ਦੇ ਰੰਗ ਆ, ਫਸਲ ਕੱਟੀ ਜਾਵੇ, ਨਹੀਂ ਕੱਟੀ ਜਾਵੇ। ਇੱਦਾਂ ਹੀ ਸਾਡਾ ਸਰੀਰ ਆ, ਅਸੀਂ ਇਹਨੂੰ ਬਚਾਉਣਾ ਆ, ਕੋਸ਼ਿਸ਼ ਕਰਨੀ ਆ ਹਰ ਵਕਤ ਹਰੀਆਂ ਸਬਜ਼ੀਆਂ, ਦਾਲਾਂ ਦੀ। ਬਾਕੀ ਰਹੇ ਜਿਹੜੇ ਭੋਜਨ ਪਦਾਰਥ ਆ, ਜਿਨ੍ਹਾਂ ਦੀ ਆਪਾਂ ਗੱਲ ਕਰਦੇ ਹੁੰਦੇ ਆ ਕਿ ਬਾਹਰਲਾ ਖਾਣਾ ਜ਼ਰੂਰ ਖਾਓ, ਦੁਨੀਆ ਦੇ ਰੰਗ ਆ, ਦੇਖਣੇ ਚਾਹੀਦੇ, ਪਰ ਉਹਨਾਂ ਨੂੰ ਰੰਗ ਸਮਝ ਕੇ ਹੀ ਮਾਣੀਏ। ਰੂਟੀਨ ਦੇ ਵਿੱਚ ਭੋਜਨ ਪਦਾਰਥਾਂ 'ਚ ਅਸੀਂ ਹਰੀਆਂ ਸਬਜ਼ੀਆਂ ਨੂੰ ਜ਼ਿਆਦਾ ਤਵੱਜੋ ਦਈਏ ਤੇ ਖਾਸ ਤੌਰ ਤੇ ਸਲਾਦ ਜਦੋਂ ਅਸੀਂ ਮੋਟਾਪੇ ਦਾ ਸ਼ਿਕਾਰ ਹੁੰਦੇ ਹਾਂ, ਰਾਤ ਨੂੰ ਉਹਦੀ ਵਰਤੋਂ ਕਰੋਗੇ ਤੇ ਤੁਹਾਡਾ ਪੇਟ ਵੀ ਸਹੀ ਭਰਿਆ ਰਹੂਗਾ, ਤੁਹਾਨੂੰ ਐਨਰਜੀ ਵੀ ਰਹੂਗੀ ਤੇ ਤੁਹਾਨੂੰ ਮੋਟਾਪਾ ਵੀ ਘੱਟ ਆਊਗਾ ਸਲਾਦ ਰੂਟੀਨ 'ਚ ਖਾਣ ਦੇ ਨਾਲ।
ਕਬਜ਼ ਤੇ ਅਗਰ ਸਾਨੂੰ ਕੋਈ ਖਾਧਾ ਪੀਤਾ ਹਜਮ ਨਹੀਂ ਹੁੰਦਾ, ਤੁਹਾਡੇ ਸਰੀਰ ਦੇ ਲਈ ਬਹੁਤ ਵੱਡੇ ਇੱਕ ਅਲਾਰਮ ਆ ਕਿ ਤੁਹਾਡੀ ਜਿਹੜੀ ਬਾਡੀ ਆ ਆਉਣ ਵਾਲੇ ਸਮੇਂ ਦੇ ਵਿੱਚ ਉਹ ਤੰਦਰੁਸਤ ਨਹੀਂ ਰਹੂਗੀ। ਸੋ ਉੱਥੇ ਹੀ ਸਾਨੂੰ ਆਪਣਾ ਖਾਣਾ ਪੀਣਾ ਜਿਹੜਾ ਆ ਉਹ ਬਦਲਣਾ ਸੋਚਣਾ ਚਾਹੀਦਾ ਆ। ਜਦੋਂ ਵੀ ਅਸੀਂ ਡਾਕਟਰ ਦੇ ਕੋਲ ਦਵਾਈ ਲੈਣ ਜਾਂਦੇ ਆ, ਅਕਸਰ ਡਾਕਟਰ ਅੱਜ ਕੱਲ੍ਹ ਇੱਕ ਗੱਲ ਕਹਿੰਦਾ ਵੀ ਜੇ ਆਹ ਦਵਾਈ ਖਾਣੀ ਆ ਤਾਂ ਉਹਦੇ ਨਾਲ ਚਾਹ ਨਹੀਂ ਪੀਣੀ। ਕਹਿ ਦਿੰਦੇ ਡਾਕਟਰ। ਸਾਡੀਆਂ ਬੀਬੀਆਂ ਡਾਕਟਰ ਹੀ ਬਦਲ ਦਿੰਦੀਆਂ, ਚਾਹ ਨਹੀਂ ਛੱਡਦੀਆਂ। ਉਹ ਕਹਿੰਦੇ ਇਹ ਗਲਤ ਸਲਾਹ ਦਿੰਦਾ, ਇਹਦੇ ਕੋਲ ਨਹੀਂ ਜਾਣਾ। ਚਾਹ ਕਿੰਨੇ ਕੱਪ ਪੀਂਦੇ ਦਿਨ 'ਚ? ਕਿੰਨੀ ਚਾਹ ਪੀਂਦੇ ਆ? ਸਾਰਾ ਦਿਨ ਹੀ 5 ਕੱਪ? 5 ਤੋਂ ਸ਼ੁਰੂ ਕਰੀਏ।
ਤਿੰਨ ਚਾਰ ਵਾਰੀ ਤਾਂ ਬਣਾ ਹੀ ਦਿੰਦੇ ਆ ਜੀ।
ਤਿੰਨ ਚਾਰ ਵਾਰੀ?
ਹਾਂ ਜੀ।
ਚਾਰ ਵਾਰੀ ਕਿ ਪੰਜ ਵਾਰੀ? ਪੰਜ ਵਾਰੀ। ਕੀ ਪਾਉਂਦੇ ਉਹਦੇ ਵਿੱਚ? ਸ਼ੱਕਰ, ਗੁੜ, ਖੰਡ ਚਿੱਟੀ, ਕੀ ਪਾਉਂਦੇ ਆਪਾਂ ਉਹ 'ਚ? ਨਹੀਂ, ਤੁਸੀਂ ਨਹੀਂ, ਤੁਸੀਂ ਚੀਟਿੰਗ ਨਹੀਂ ਕਰਦੇ, ਉਹ ਪਿੱਛੇ ਆ ਕੰਮ ਡਿਪਾਰਟਮੈਂਟ ਬੈਠਾ ਉਹ ਪਿੱਛੇ। ਖੰਡ ਕੌਣ ਕੌਣ ਵਰਤਦਾ? ਬੀਬੀਆਂ ਮੈਂ ਅੱਖੀਂ ਦੇਖੀਆਂ, ਕਰਿਆਨੇ ਦੁਕਾਨ ਤੇ ਜਾ ਕੇ ਇਹ ਕਹਿੰਦੀਆਂ ਵੀ ਜੇ 5 ਕਿਲੋ ਖੰਡ ਦੇ ਨਾਲ ਇੱਕ ਸਰਫ ਦਾ ਪੈਕਟ ਮਿਲਦਾ, ਉਹ ਕਹਿੰਦੀਆਂ 5 ਕਿਲੋ ਖੰਡ ਦੇ, ਸਰਫ ਮੁੱਕੀ ਆ ਮੇਰੇ ਘਰ ਨੂੰ, ਕੱਲਾ ਸਰਫ ਨਹੀਂ ਲੈ ਕੇ ਆਉਂਦੀਆਂ। ਫ੍ਰੀ ਵਾਲਾ ਕੰਮ ਨਹੀਂ ਛੱਡਣਾ, ਉਹ ਦੂਜੀ ਇਹ ਜ਼ਹਿਰ ਆਪਾਂ ਘਰ ਲੈ ਕੇ ਆ ਜਾਈਏ ਆਪਣੇ। ਖੰਡ ਕੌਣ ਕੌਣ ਵਰਤਦਾ? ਚਿੱਟੀ ਖੰਡ ਤੇ ਚਿੱਟਾ ਲੂਣ।
ਸਾਰੇ ਹੀ ਵਰਤਦੇ ਆ ਜੀ।
ਸਾਰੇ ਵਰਤਦੇ ਆ। ਸਰ, ਜਿਹੜੀ ਚਾਹ ਹੈ, ਆਪਾਂ ਜਦੋਂ ਅਕਸਰ ਕਿਤੇ ਕਈ ਆਪਾਂ ਹੈਲਥ ਸੈਮੀਨਾਰਸ ਤੇ ਜਦੋਂ ਕਰਦੇ ਆ ਆਰਗੇਨਾਈਜ਼, ਤੇ ਸਾਨੂੰ ਸਵਾਲ ਇਹ ਆਉਂਦਾ ਕਿ ਤੁਸੀਂ ਜਦੋਂ ਗੱਲ ਕਰਦੇ ਚਾਹ ਨੂੰ ਬੰਦ ਕਰਨ ਦੀ ਗੱਲ ਕਿਉਂ ਕਰਦੇ ਆ?
ਦੇਖੋ, ਚਾਹ ਪੀਣੀ ਮਾੜੀ ਗੱਲ ਨਹੀਂ ਹੈਗੀ। ਮੈਂ ਪਹਿਲਾਂ ਵੀ ਗੱਲ ਕੀਤੀ ਕਿ ਕੁਦਰਤੀ ਭੋਜਨ ਖਾਣੇ ਮਾੜੀ ਗੱਲ ਨਹੀਂ, ਉਹਨਾਂ ਦੇ ਨਾਲ ਰੋਟੀ ਖਾਣੀ ਮਾੜੀ ਗੱਲ ਨਹੀਂ ਹੈਗੀ, ਉਹਦੇ ਨਾਲ ਕੀ ਖਾਧਾ ਜਾ ਰਿਹਾ। ਚਾਹ ਪੀਣੀ ਮਾੜੀ ਨਹੀਂ, ਪਰ ਚਾਹ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਦੇਖੀਏ ਵਰਤੋਂ ਖੰਡ ਦੀ ਹੁੰਦੀ ਹੈ ਕਿ ਗੁੜ ਦੀ ਹੁੰਦੀ ਹੈ। ਹੁਣ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਗੰਨੇ ਦੇ ਰਸ ਤੋਂ ਹੀ ਗੁੜ ਬਣਦਾ ਹੈ ਤੇ ਉਹ ਤੋਂ ਹੀ ਖੰਡ ਬਣਦੀ ਹੈ। ਹੁਣ ਜੋ ਗੰਨੇ ਦਾ ਰਸ ਆ ਉਹ ਹਰੇ ਰੰਗ ਦਾ ਹੁੰਦਾ, ਹਰਾ ਕਾਲਾ ਜਿਹਾ ਹੁੰਦਾ, ਤੇ ਗੁੜ ਵੀ ਲਗਭਗ ਲਾਲਗੀ 'ਚ ਰਹਿ ਜਾਂਦਾ। ਮੈਂ ਖੁਦ ਬਣਾਉਣਾ ਆ। ਤਾਂ ਖੰਡ ਚਿੱਟੀ ਕਿੱਦਾਂ ਹੋ ਜਾਂਦੀ ਹੈ? ਖੰਡ ਵੀ ਉਸੇ ਗੰਨੇ ਤੋਂ ਬਣਦੀ ਹੈ। ਉਹਦੇ 'ਚ ਭਰਪੂਰ ਮਾਤਰਾ 'ਚ ਕੈਮੀਕਲ ਪਾਏ ਜਾਂਦੇ। ਮੇਰਾ ਕੱਪੜਾ ਗੰਦਾ ਹੈ ਜਾਂ ਤੁਹਾਡਾ ਕੱਪੜਾ ਗੰਦਾ ਹੈ, ਉਹ ਗੰਦਗੀ ਕਿੱਥੋਂ ਉਤਰੂਗੀ? ਚਿੱਟਾਪਨ ਕਿੱਥੋਂ ਆਊਗਾ? ਸਾਡੇ ਚਿੱਟੇ ਕੱਪੜੇ ਪਾਏ ਆ, ਇਹਨਾਂ ਤੇ ਗੰਦਗੀ ਲੱਗੂਗੀ, ਕੌਣ ਉਤਾਰੂਗਾ? ਕੋਈ ਸਰਫ, ਕੋਈ ਕੈਮੀਕਲ ਉਤਾਰੂਗਾ? ਇਦਾਂ ਹੀ ਜਿਹੜਾ ਹੁਣ ਅਸੀਂ ਪ੍ਰੋਸੈਸ ਹੁੰਦਾ ਆ ਫੂਡ, ਗੰਨੇ ਦਾ ਰਸ, ਰੌ ਜਿਹਨੂੰ ਅਸੀਂ ਕਹਿ ਦਿੰਦੇ ਆ, ਉਹਦਾ ਰੂਪ ਚੇਂਜ ਹੁੰਦਾ ਹੈ ਕਈ ਕੈਮੀਕਲ ਨਾਲ। ਉਹ ਜਿਹੜੇ ਕੈਮੀਕਲ ਆ, ਉਹ ਖੰਡ ਤਿਆਰ ਹੁੰਦੀ ਹੈ। ਉਹ ਖੰਡ ਸਾਡੇ ਲਈ ਘਾਤਕ ਆ। ਚਿੱਟੀ ਖੰਡ ਆ ਤੇ ਚਿੱਟਾ ਹੀ ਲੂਣ ਆ, ਇਹ ਸਾਡੇ ਲਈ ਆਉਣ ਵਾਲੇ ਸਮੇਂ 'ਚ ਬਿਮਾਰੀਆਂ ਦਾ ਸਾਧਨ ਬਣਦੇ ਆ, ਹਾਰਟ ਦੀਆਂ, ਕਿਡਨੀ ਦੀਆਂ, ਲੀਵਰ ਦੀਆਂ। ਚਾਹ ਪੀਣੀ ਮਾੜੀ ਗੱਲ ਨਹੀਂ, ਚਾਹ ਤੁਸੀਂ ਰੂਟੀਨ 'ਚ ਪੀਓ, ਕਿਉਂਕਿ ਜਿਹੜੇ ਭੋਜਨ ਪਦਾਰਥਾਂ ਨਾਲ ਅਸੀਂ ਸ਼ੁਰੂ ਤੋਂ ਜੁੜੇ ਹੋਏ ਹਾਂ, ਸਾਡੇ ਘਰਾਂ 'ਚ ਚਾਹ ਸਾਡੇ ਜੰਮਣ ਤੋਂ ਪਹਿਲਾਂ ਹੀ ਪੀਤੀ ਜਾਂਦੀ ਸੀ। ਬੱਚਾ ਮਾਂ ਦੇ ਪੇਟ ਸੀ, ਮਾਂ ਉਦੋਂ ਵੀ ਚਾਹ ਪੀਂਦੀ ਹੈ। ਅਸੀਂ ਉਸੇ ਪਰਿਵਾਰ 'ਚ, ਉਸੇ ਐਟਮੋਸਫੇਅਰ 'ਚ, ਉਸੇ ਧਰਤੀ 'ਚ ਪੈਦਾ ਹੋਏ ਹਾਂ। ਚਾਹ ਪੀਣੀ ਚਾਹੀਦੀ ਆ, ਤੁਹਾਡਾ ਮਨ ਕਰਦਾ, ਪਰ ਉਹਦੇ ਵਿੱਚ ਘੱਟੋ ਘੱਟ ਕੋਸ਼ਿਸ਼ ਕਰੋ ਖੰਡ ਦੀ ਵਰਤੋਂ ਕਰਨ ਦੀ। ਗੁੜ ਜੇ ਸਾਡਾ ਦੇਸੀ ਆ, ਆਰਗੈਨਿਕ ਆ, ਉਹਦੇ ਵਿੱਚ ਵੀ ਅੱਜ ਕੱਲ੍ਹ ਖੰਡ ਮਿਲਾ ਦਿੱਤੀ ਜਾਂਦੀ। ਜੇ ਗੁੜ ਸਾਡੇ ਲਈ ਸਹੀ ਆ ਤਾਂ ਅਸੀਂ ਗੁੜ ਵਰਤ ਸਕਦੇ ਹਾਂ। ਤੇ ਚਾਹ ਨੂੰ ਹੋਰ ਥੋੜਾ ਫਾਇਦੇਮੰਦ ਬਣਾਉਣ ਲਈ ਉਹਦੇ ਵਿੱਚ ਇਲਾਇਚੀ, ਦਾਲਚੀਨੀ, ਇੱਦਾਂ ਦੀ ਚੀਜ਼ਾਂ ਦੀ ਵਰਤੋਂ ਜ਼ਿਆਦਾ ਕਰੋ ਤੇ ਜਿਹੜੀ ਪੱਤੀ ਆ ਉਹਦੀ ਵਰਤੋਂ ਵੀ ਨਾ ਮਾਤਰ ਬੈਲੈਂਸ ਰਹਿ ਕੇ ਕਰੋ। ਕਰੋ ਜ਼ਰੂਰ, ਹੌਲੀ ਹੌਲੀ ਉਹਨਾਂ ਨੂੰ ਘਟਾਉਣਾ ਸ਼ੁਰੂ ਕਰ ਦਿਓ, ਕਿਉਂਕਿ ਜੇ ਅੱਜ ਅਸੀਂ 5 ਤੋਂ 7 ਗ੍ਰਾਮ ਦੀ ਰੇਸ਼ੋ ਚਾਹ ਦੀ ਪੀਂਦੇ, ਜਦੋਂ ਅਸੀਂ ਉਹਦੇ ਕੱਪ ਵਧਾ ਦਿੰਦੇ ਹਾਂ। ਹੁਣ ਅਸੀਂ ਜੇ ਇੱਦਾਂ ਹੀ ਮਿੱਠੇ ਦੀ ਗੱਲ ਕਰੀਏ, ਚਾਹ ਤੋਂ ਹਟ ਕੇ ਕੋਕ ਪੀਂਦਾ ਕੋਈ, ਸਪਰਾਈਟ ਪੀਂਦਾ, ਤੇ ਮੰਨ ਲਓ ਜੇ 1 ਲੀਟਰ ਕੋਕ ਦੀ ਬੋਤਲ ਆ ਤਾਂ ਤੁਸੀਂ ਮੰਨਦੇ ਹੋ ਉਹਦੇ ਵਿੱਚ 44 ਚਮਚੇ 250 ਗ੍ਰਾਮ ਖੰਡ ਆ, 44, 44, 44 ਚਮਚੇ 250 ਗ੍ਰਾਮ ਖੰਡ 1 ਲੀਟਰ ਕੋਕ ਚ ਤਾਂ ਸਾਡੇ ਅੰਦਰ ਜਾ ਰਿਹਾ ਸੀ। ਕਹਿੰਦੇ ਮੈਂ ਤਾਂ ਕੁਝ ਬਾਹਰਲਾ ਖਾਧਾ ਹੀ ਨਹੀਂ। ਖੰਡ ਹੀ ਆ ਜਿਹੜੀ ਉਹ ਸਾਰੀ ਪ੍ਰੋਬਲਮ ਦਾ ਕਾਰਨ ਆ। ਪਹਿਲਾਂ ਅਸੀਂ ਸੁਣਦੇ ਸੀ, ਮੈਂ ਖੁਦ ਆਪਣੇ, ਮੇਰੀ ਉਮਰ ਤਕਰੀਬਨ 40 ਸਾਲ ਹੋ ਗਈ, ਤਾਂ ਅੱਜ ਤੋਂ ਕੋਈ ਪਿੱਛੇ ਚਲੇ ਜਾਈਏ 20-25 ਸਾਲ, ਤਾਂ ਖੁਦ ਅਸੀਂ ਦੇਖਦੇ ਸੁਣਦੇ ਸੀ ਕਿ ਮੇਰੇ ਬਜ਼ੁਰਗ ਬੈਠੇ ਆ, ਤੁਹਾਨੂੰ ਜ਼ਿਆਦਾ ਪਤਾ ਹੋਊਗਾ ਕਿ ਘਰ ਦੇ ਵਿੱਚ ਜਦੋਂ ਕੋਈ ਪ੍ਰਾਹੁਣਾ ਆਉਂਦਾ ਸੀ, ਅਸੀਂ ਉਦੋਂ ਕਹਿੰਦੇ ਸੀ, ਯਾਰ ਅੱਜ ਵੀ ਤੁਸੀਂ ਜਿਹੜੀ ਚਾਹ ਆ ਉਹ ਖੰਡ ਦੀ ਬਣਾ ਲਓ, ਗੁੜ ਨਾ ਵਰਤੋ। ਪਰ ਅੱਜ ਕੱਲ੍ਹ ਉਲਟ ਹੋ ਗਿਆ। ਅੱਜ ਗੁੜ ਕਿਤੇ ਮਹੀਨਿਆਂ ਬਾਅਦ ਵਰਤਿਆ ਜਾਂਦਾ ਤੇ ਗੁੜ ਵਾਲੀ ਚਾਹ ਅਸੀਂ ਇਹ ਕਹਿ ਦਿੰਦੇ ਕਿ ਇਹ ਥੱਲੇ ਲੱਗੀ ਹੋਈ ਆ, ਜਿਹਦਾ ਸਵਾਦ ਨਹੀਂ ਆਉਂਦਾ। ਸੋ ਅਸੀਂ ਉਸੇ ਚੀਜ਼ ਦਾ ਹੀ ਸ਼ਿਕਾਰ ਹਾਂ। ਜ਼ਿਆਦਾ ਸਰੀਰ ਨੂੰ ਫਿੱਟ ਰੱਖਣ ਲਈ ਜ਼ਿਆਦਾ ਮਿਹਨਤ ਮੁਸ਼ੱਕਤ ਦੀ ਲੋੜ ਨਹੀਂ ਹੈਗੀ। ਸਿਰਫ ਰੂਟੀਨ ਦੇ ਵਿੱਚ ਖੰਡ, ਅਸੀਂ ਜਦੋਂ ਵੀ ਕੋਈ ਭੋਜਨ ਪਦਾਰਥ ਖਾਣਾ ਆ, ਤੁਹਾਨੂੰ ਵੀ ਉਹੋ ਹੀ ਦਿਮਾਗ ਦਿੱਤਾ ਹੈ ਜੋ ਸਾਰਿਆਂ ਨੂੰ ਦਿੱਤਾ ਹੈ, ਉਹਨੂੰ ਅਸੀਂ ਇਹ ਦੇਖਣਾ ਕਿ ਜਿਹੜਾ ਅਸੀਂ ਭੋਜਨ ਖਾ ਰਹੇ ਹਾਂ ਉਹਨੂੰ ਬਣਾਉਣ ਵਾਲਾ ਕੌਣ ਆ, ਜਨਮਦਾਤਾ ਕੌਣ ਆ। ਕੁਦਰਤ ਦੇ ਬਣਾਏ ਹੋਏ ਭੋਜਨ ਕੋਈ ਗਲਤ ਨਹੀਂ ਹੈਗੇ, ਕੁਦਰਤ ਦਾ ਬਣਾਇਆ ਹੋਇਆ ਕੋਈ ਵੀ ਸੋਰਸ ਗਲਤ ਨਹੀਂ, ਅਸੀਂ ਕਿਸੇ ਸੋਰਸ ਦੀ ਵਰਤੋਂ ਗਲਤ ਨਾ ਕਰੀਏ। ਇੱਦਾਂ ਹੀ ਖੰਡ ਆ, ਪਰ ਖੰਡ ਕਿਸੇ ਇਨਸਾਨ ਦੀ ਬਣਾਈ ਆ। ਹਮੇਸ਼ਾ ਖੰਡ ਤੇ ਗੁੜ ਨੂੰ ਮੁੱਖ ਰੱਖ ਲਓ ਕਿ ਉਹਦਾ ਰੰਗ ਚਿੱਟਾ ਕਿਉਂ ਆ, ਸਵਾਲ ਤਾਂ ਪੈਦਾ ਹੁੰਦਾ ਹੀ ਆ। ਉਸੇ ਚੀਜ਼ ਨੂੰ ਦਿਮਾਗ 'ਚ ਲਿਆਓ, ਖੰਡ ਘਟਾ ਦਿਓ, ਗੁੜ ਵਾਲੀ ਚਾਹ ਤੁਸੀਂ ਦਿਨ 'ਚ ਦੋ ਵਾਰੀ ਪੀਓ, ਤਿੰਨ ਵਾਰੀ ਪੀਓ, ਤੁਹਾਡੀ ਪਹੁੰਚ ਆ।
ਜੀ, ਮੈਂ ਸਵਾਲ ਆਪਣੇ ਕਰ ਰਹੀ, ਤੁਹਾਡੇ ਕੋਈ ਸਵਾਲ ਹੈਗੇ? ਤੁਸੀਂ ਗੱਲ ਕਰਨਾ ਚਾਹੁੰਦੇ ਕੋਈ? ਕੋਈ ਬੱਚੇ ਕੋਈ ਸਵਾਲ ਕਰਨਾ ਚਾਹੁੰਦੇ ਆਪਣਾ? ਸਾਨੂੰ ਸਾਰੇ ਸਵਾਲ ਜਵਾਬ ਆਉਂਦੇ ਆ। ਕੋਈ ਐਕਸਰਸਾਈਜ਼ ਨੂੰ ਲੈ ਕੇ ਵੀ ਮੈਨੂੰ ਕਿੰਨੇ ਘੰਟੇ ਰਨਿੰਗ ਕਰਨੀ ਚਾਹੀਦੀ ਹੈ, ਤੁਹਾਡਾ ਕੋਈ ਸਵਾਲ, ਮੈਨੂੰ ਕਿੰਨੀ ਐਕਸਰਸਾਈਜ਼ ਦਿਨ 'ਚ ਕਰਨੀ ਚਾਹੀਦੀ ਹੈ? ਕਿਸੇ ਨੇ ਕੁਝ ਨਹੀਂ ਕਰਨਾ ਜ਼ਿੰਦਗੀ 'ਚ?
ਜਿੰਮ ਵਾਲੇ ਵੀ ਖੜੇ ਆ ਜੀ, ਜੇ ਕੋਈ ਪੁੱਛਣਾ ਤਾਂ ਦੇਖ ਲਓ।
ਹਾਂ, ਤੁਹਾਨੂੰ ਮਸਲ ਟ੍ਰੇਨਿੰਗ ਦੀ ਕਿੰਨੀ ਲੋੜ ਆ, ਡਬਲ ਮਸਲ ਆ, ਸਿੰਗਲ ਮਸਲ ਆ, ਕਿੰਨੇ ਘੰਟੇ ਸਾਨੂੰ ਜਿਮ ਲਾਉਣਾ ਚਾਹੀਦਾ, ਕਿਹੜੇ ਕਿਹੜੇ ਸਾਨੂੰ ਜਿਹੜਾ ਫੂਡ ਆ ਜਿਹੜਾ ਜਿਮ ਕਰਦਾ ਉਹਨੂੰ ਉਹ ਖਾਣਾ ਚਾਹੀਦਾ, ਪ੍ਰੀ ਵਰਕਆਊਟ, ਪੋਸਟ ਵਰਕਆਊਟ ਤੁਹਾਨੂੰ ਕਿੱਦਾਂ ਦਾ ਚਾਹੀਦਾ। ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਹੈ, ਤੁਸੀਂ ਆਪਣੀ ਜਿਹੜੀ ਗੱਲ ਆ ਉਹ ਕਰ ਸਕਦੇ ਆ। ਅੱਛਾ, ਇੱਕ ਪ੍ਰੋਬਲਮ ਹੋਰ ਸਭ ਨੂੰ ਆਉਂਦੀ ਹੈ ਕਿ ਦੇਸੀ ਘਿਓ ਘਰ ਦੇ ਖਾਣੇ 'ਚ, ਤੜਕੇ ਦੇ ਵਿੱਚ ਜਾਂ ਉਹਦੇ ਵਿੱਚ ਕੌਣ ਕੌਣ ਵਰਤਦਾ ਦੇਸੀ ਘਿਓ? ਕੋਈ ਨਹੀਂ ਵਰਤਦਾ। ਕੀ ਵਰਤਦੇ ਫਿਰ ਆਪਾਂ? ਕੀ ਵਰਤਦੇ ਖਾਣੇ 'ਚ? ਇੱਥੇ ਬੈਠ ਕੇ ਆਨਸਰ ਕਰ ਦਿਓ। ਹਾਂਜੀ, ਸਰੋਂ ਦਾ ਤੇਲ ਵਰਤਦੇ। ਹੋਰ? ਹਾਂਜੀ, ਰਿਫਾਈਨਡ। ਹੋਰ? ਰਿਫਾਈਨਡ, ਸਰੋਂ ਦਾ ਤੇਲ, ਹੋਰ ਕੋਈ ਆਪਸ਼ਨ? ਦੇਸੀ ਘਿਓ ਕੌਣ ਕੌਣ ਵਰਤਦਾ ਰੂਟੀਨ 'ਚ ਜਾਂ ਹਫਤੇ 'ਚ? ਹਾਂਜੀ, ਹਾਂਜੀ, ਕੀ ਦੇਸੀ ਘਿਓ ਰੂਟੀਨ ਚ ਵਰਤਦੇ? ਆਓ ਅੱਗੇ ਆਓ, ਬੇਟੇ ਨੂੰ ਲੈ ਕੇ ਆਓ ਨਾਲ, ਅੱਜ ਤੋਂ ਬਾਅਦ ਖਾਊਗਾ। ਲਿਆਓ ਲਿਆਓ ਨਾਲ ਲਿਆਓ। ਬੱਲੇ, ਬਹੁਤ ਸੋਹਣੀ ਸਿਹਤ ਆ ਜਾ।
ਦੁੱਧ ਨਹੀਂ ਪੀਂਦੇ ਜਮਾਂ ਹੀ ਇੱਕ ਵਾਰੀ।
ਕਿੰਨੀ ਉਮਰ ਹੈ ਬੇਟੇ? ਗੜਬੜ ਕੋਈ ਸਰੀਰ 'ਚ? ਦੁੱਧ ਨਹੀਂ ਪੀਂਦਾ ਤੇ ਦੇਸੀ ਘਿਓ ਨਹੀਂ ਖਾਂਦਾ? ਕਿਉਂ ਨਹੀਂ ਖਾਂਦਾ? ਕੋਈ ਕਾਰਨ ਉਹਦਾ, ਕੋਈ ਕਾਰਨ? ਇੱਧਰ ਆਓ ਪਲੀਜ਼ ਸਰ, ਅੱਗੇ ਆ ਜਾਓ ਤੁਸੀਂ, ਇੱਥੇ ਆਓ। ਕੀ ਕਾਰਨ, ਕੀ ਕੀ ਦੱਸਦਾ ਵੀ ਕਿਉਂ ਨਹੀਂ ਖਾਣਾ ਮੈਂ?
ਮੈਡਮ, ਘਿਓ ਤਾਂ ਅਸੀਂ ਧੱਕੇ ਨਾਲ ਹੀ ਖਵਾ ਦਿੰਦੇ ਹਾਂ, ਦੁੱਧ ਨਹੀਂ ਪੀਂਦੇ, ਪਤਾ ਨਹੀਂ ਕੀ ਗੱਲ, ਬਚਪਨ 'ਚ ਬਹੁਤ ਪੀਂਦੇ ਸੀ।
ਸਰ, ਤੁਸੀਂ ਕਰੋ ਗੱਲਬਾਤ ਜਰਾ। ਦੁੱਧ ਨਹੀਂ ਆਪਾਂ ਖਾਂਦੇ ਤੇ ਦੇਸੀ ਘਿਓ, ਕੀ ਫਾਇਦੇ ਆ ਸਰੀਰ ਨੂੰ, ਕਿਉਂ ਖਾਣਾ ਚਾਹੀਦਾ ਜਾਂ ਪੀਣਾ ਚਾਹੀਦਾ?
ਦੇਖੋ, ਮੈਂ ਪਹਿਲਾਂ ਵੀ ਹੁਣੇ ਆਪਾਂ ਕੈਲਸ਼ੀਅਮ ਬਾਰੇ ਗੱਲ ਕਰਦੇ ਸੀਗੇ ਕਿ ਸਾਡੀਆਂ ਹੱਡੀਆਂ ਨੂੰ, ਤੁਸੀਂ ਚਾਹੁੰਦੇ ਆ ਤੁਹਾਡਾ ਸਰੀਰ ਮਜ਼ਬੂਤ ਰਹੇ, ਹੱਡੀਆਂ ਮਜ਼ਬੂਤ ਰਹਿਣ, ਕੋਈ ਗੇਮ ਖੇਡਦੇ ਆ, ਕਬੱਡੀ ਖੇਡਦੇ ਆ, ਤਾਂ ਅੱਗੇ ਕੀ ਬਣਨਾ ਚਾਹੁੰਦੇ? ਕੋਈ ਵਧੀਆ ਖਿਡਾਰੀ ਬਣਨਾ ਚਾਹੁੰਦੇ? ਬਣਨਾ ਚਾਹੁੰਦੇ ਨਾ? ਸੋ ਮੈਂ ਪਹਿਲਾਂ ਵੀ ਗੱਲ ਕੀਤੀ ਆ ਕਿ ਦੁੱਧ ਸਾਡੇ ਲਈ ਬਹੁਤ ਵਧੀਆ ਕੈਲਸ਼ੀਅਮ ਦਾ ਸੋਰਸ ਆ। ਉਸ ਤੋਂ ਜ਼ਰੂਰੀ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ, ਪਰ ਸ਼ੁਰੂਆਤੀ, ਹੁਣ ਅਸੀਂ ਜਦੋਂ ਸਕੂਲੇ ਜਾਂਦੇ ਹਾਂ, ਅਸੀਂ ਬੇਸ ਤੋਂ ਸਟਾਰਟ ਹੁੰਦੇ ਹਾਂ ਨਾ। ਸ਼ੁਰੂਆਤੀ ਜਿਹੜਾ ਆਇਆ, ਅਸੀਂ ਪਹਿਲਾਂ ਪੈਨਸਲ ਤੋਂ ਹੀ ਲਿਖਣਾ ਸ਼ੁਰੂ ਕਰਦੇ ਹਾਂ। ਪੂਰੀ ABC ਲਿਖਣ ਲਈ ਸਾਨੂੰ A ਲਿਖਣਾ ਜ਼ਰੂਰੀ ਆ। ਇੱਦਾਂ ਹੀ ਸਾਡੀ ਬਾਡੀ 'ਚ ਸਾਰੇ ਖਾਣੇ ਖਾਣ ਦੀ ਬਜਾਏ ਅਸੀਂ ਸ਼ੁਰੂਆਤੀ ਜਿਹੜਾ ਆ, ਜੇ ਤੁਸੀਂ ਵਧੀਆ ਖਿਡਾਰੀ ਬਣਨਾ ਚਾਹੁੰਦੇ ਹੋ, ਅੱਗੇ ਹੱਡੀਆਂ ਮਜ਼ਬੂਤ ਰਹਿਣ, ਕਿਉਂਕਿ ਹੱਡੀਆਂ ਮਜ਼ਬੂਤ ਹੋਣਗੀਆਂ ਤਾਂ ਸਰੀਰ ਮਜ਼ਬੂਤ ਹੋਊਗਾ। ਕਿਸੇ ਬਿਲਡਿੰਗ ਦਾ ਢਾਂਚਾ ਖੜਾ ਕਰ ਲਈ, ਉਹ 'ਚ ਸਰੀਆ ਮਜ਼ਬੂਤੀ ਨਾਲ ਭਰਿਆ ਹੋਣਾ ਚਾਹੀਦਾ। ਸਾਡਾ ਸਰੀਰ ਵੀ ਇੱਕ ਬਿਲਡਿੰਗ ਦੀ ਭਾਂਤੀ ਹੈ, ਇੱਕ ਇਮਾਰਤ ਦੀ ਭਾਂਤੀ ਹੈ। ਸੋ ਦੁੱਧ ਪੀਣਾ ਜ਼ਰੂਰੀ ਸਮਝੋ। ਜਦੋਂ ਕੋਈ ਕੰਮ ਨਹੀਂ ਕਰਦਾ, ਨਹੀਂ ਮਨ ਕਰਦਾ, ਕੰਮ ਦੋ ਤਰੀਕੇ ਅਸੀਂ ਕਰ ਸਕਦੇ। ਲਾਲਚ ਨਾਲ, ਜੇ ਉਹ ਤੋਂ ਦੂਰ ਜਾਣਾ ਹੈ ਉਹਦੇ ਨੈਗੇਟਿਵ ਪ੍ਰਭਾਵ, ਜੇ ਉਹਦੇ ਵਿੱਚ ਵੜਨਾ ਹੈ ਕੰਮ ਦੇ, ਖੁੱਬਣਾ ਹੈ ਕੰਮ 'ਚ, ਤੇ ਉਹਦੇ ਵਿੱਚ ਅਸੀਂ ਪੋਜ਼ਿਟਿਵ ਚੀਜ਼ਾਂ। ਹਮੇਸ਼ਾ ਜਦੋਂ ਦੁੱਧ ਪੀਣ ਨੂੰ ਮਨ ਨਹੀਂ ਕਰਦਾ, ਮਨ 'ਚ ਡਰ ਲਿਆਓ ਵੀ ਮੈਂ ਵਧੀਆ ਖਿਡਾਰੀ ਬਣਨਾ ਹੈ ਤੇ ਮੇਰੀਆਂ ਹੱਡੀਆਂ ਮਜ਼ਬੂਤ ਚਾਹੀਦੀਆਂ। ਜੇ ਮੈਂ ਦੁੱਧ ਨਹੀਂ ਪੀਤਾ, ਜਾਂ ਦੇਸੀ ਘਿਓ ਵੀ ਉਹੀ ਕੰਮ ਕਰਦਾ, ਜੇ ਦੇਸੀ ਘਿਓ ਨਹੀਂ ਖਾਧਾ ਜਾਂ ਦੁੱਧ ਨਹੀਂ ਪੀਤਾ ਤਾਂ ਮੈਨੂੰ ਆਉਣ ਵਾਲੇ ਸਮੇਂ 'ਚ ਗਰਾਊਂਡ 'ਚ ਜੋੜਾਂ ਸੰਬੰਧੀ ਹੱਡੀ ਟੁੱਟਣ ਦਾ ਡਰ ਰਹੂਗਾ, ਜੋੜ ਟੁੱਟਣ ਦਾ ਡਰ ਰਹੂਗਾ। ਕਿ ਚਾਹੁੰਦੇ ਆ ਤੁਹਾਡੀ ਲੱਤ ਬਾਂਹ ਖਰਾਬ ਹੋਵੇ? ਨਹੀਂ ਚਾਹੁੰਦੇ ਨਾ? ਫਿਰ ਉਹਨੂੰ ਅੱਜ ਤੋਂ ਹੀ ਡਰ ਪੈਦਾ ਕਰਕੇ ਹਰ ਚੀਜ਼ ਖਾਣ ਵਾਲੀ ਜਿਹੜੀ ਚੰਗੀ ਹੁੰਦੀ ਆ, ਉਹਦਾ ਸਵਾਦ ਨਹੀਂ ਹੁੰਦਾ, ਉਹਦਾ ਅਸੀਂ।